Daily Post 5aab channel ਦੇਖ ਰਹੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਸੰਪਾਦਕ ਸ਼ਰਨਦੀਪ ਸਿੰਘ। ਪਿਛਲੇ ਦਿਨੀਂ ਅਮਰੀਕਾ ਦੇ ਵਿੱਚ ਰਹਿਣ ਵਾਲੇ ਸਿੱਖ ਬਾਪੂ ਸੂਰਤ ਸਿੰਘ ਜੀ, ਜੋ ਕਿ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਨੇ ਇਸ ਦੁਨੀਆ ਨੂੰ ਛੱਡਣ ਤੋਂ ਪਹਿਲਾਂ ਜੋ ਪੰਜਾਬੀਆਂ, ਪੰਜਾਬ ਦੇ ਨੌਜਵਾਨਾਂ ਅਤੇ ਕਿਸਾਨਾਂ ਲਈ ਇੱਕ ਵੱਡਾ ਸੁਨੇਹਾ ਰਿਕਾਰਡਿੰਗ ਕਰਕੇ ਪੰਜਾਬ ਭਰ ਦੇ ਸਿੱਖ ਨੌਜਵਾਨਾਂ, ਕਿਸਾਨਾਂ ਲਈ ਅਤੇ ਜੋ ਪੰਜਾਬ ਦੇ ਲੋਕ ਸ਼ਾਂਤੀਪੂਰਵਕ ਮਾਹੌਲ ਅਤੇ ਪੰਜਾਬ ਅੰਦਰ ਸਿੱਖ ਰਾਜ ਸਥਾਪਿਤ ਕਰਨਾ ਚਾਹੁੰਦੇ ਹਨ, ਉਹਨਾਂ ਲਈ ਇੱਕ ਵੱਡਾ ਸੁਨੇਹਾ ਭੇਜਿਆ ਅਤੇ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਚਾ ਲਓ, ਆਉਣ ਵਾਲੀਆਂ ਨਸਲਾਂ ਨੂੰ ਬਚਾ ਲਓ। ਇਹ ਨਾ ਹੋਵੇ ਕਿਤੇ ਦੇਰ ਹੋ ਜਾਵੇ ਅਤੇ ਤੁਸੀਂ ਆਪਣੇ ਨਸਲਾਂ ਗਵਾ ਲਓ ਅਤੇ ਤੁਸੀਂ ਆਪਣਾ ਇਹ ਸੋਹਣਾ ਪੰਜਾਬ ਕੰਗਾਲ ਕਰਾ ਲਓ। ਜੋ ਸੋਨੇ ਦੀ ਚਿੜੀ ਪੰਜਾਬ ਏ, ਉਸ ਨੂੰ ਕਿਤੇ ਇਹ ਰਾਜਨੀਤਿਕ ਲੋਕ ਪੰਜਾਬ ਨੂੰ ਟੁੰਡ ਟੁੰਡ ਕੇ ਖਾ ਰਹੇ ਹਨ ਅਤੇ ਤੁਸੀਂ ਜੋ ਸਿੱਖ ਧਰਮ ਦੇ ਲੋਕ ਨੇ, ਉਹ ਆਪਸ ਵਿੱਚ ਲੜਦੇ ਮਰ ਰਹੇ ਹਨ ਅਤੇ ਇਹ ਲੋਕ, ਰਾਜਨੀਤਿਕ ਲੋਕ ਤੁਹਾਨੂੰ ਆਪਸ ਵਿੱਚ ਲੜਾ ਕੇ ਤੁਹਾਡੇ ਉੱਪਰ ਕਬਜ਼ਾ ਕਰ ਰਹੇ ਹਨ ਅਤੇ ਤੁਸੀਂ ਕੁੰਭਕਰਨੀ ਨੀਂਦ ਸੁੱਤੇ ਹੋਏ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਆਪਣੇ ਪੰਜਾਬ ਨੂੰ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਫਿਰ ਮੇਰੇ ਕਹਿਣ ਦੇ ਭਾਵ ਕਿ ਆਪਣੇ ਗੁਰੂ ਘਰਾਂ ਨੂੰ, ਆਪਣੇ ਸਿੱਖ ਧਰਮ ਨੂੰ ਅਤੇ ਪੰਜਾਬ ਅੰਦਰ ਖਾਲਸਾ ਰਾਜ ਨੂੰ ਸਥਾਪਿਤ ਕਰ ਲਓ। ਕਿਤੇ ਇਹ ਨਾ ਹੋਵੇ ਕਿ ਇਹ ਰਾਜਨੀਤਿਕ ਲੋਕ ਤੁਹਾਨੂੰ ਆਪਸ ਵਿੱਚ ਲੜਾ ਕੇ ਮਾਰ ਦੇਣ ਅਤੇ ਆਪ ਤੁਹਾਡੇ ਉੱਪਰ ਕਾਬਜ਼ ਹੋ ਜਾਣ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਦੇ ਵੀ ਪੰਜਾਬ ਵਿੱਚ ਆਪਣਾ ਸਿੱਖ ਰਾਜ ਸਥਾਪਿਤ ਨਹੀਂ ਕਰ ਸਕੋਗੇ ਅਤੇ ਇਹ ਤੁਹਾਡੀਆਂ ਨਸਲਾਂ ਨੂੰ ਬਰਬਾਦ ਕਰ ਦੇਣਗੇ। ਤੁਸੀਂ ਅਜੇ ਵੀ ਤੁਹਾਡੇ ਕੋਲ ਸਮਾਂ ਹੈ, ਤੁਸੀਂ ਇਸ ਸਮੇਂ ਨੂੰ ਸੰਭਾਲੋ। ਸਿੱਖ ਜਥੇਬੰਦੀਆਂ ਇਕੱਠੀਆਂ ਹੋ, ਸਿੱਖ ਇਕੱਠੇ ਹੋ ਕੇ ਪੰਜਾਬ ਦੀ ਅਗਵਾਈ ਕਰਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਅੰਦਰ ਇਕਮੁੱਠ ਹੋ ਕੇ ਰਾਜ ਸਥਾਪਿਤ ਕਰਨ ਅਤੇ ਇਹਨਾਂ ਜੋ ਏਜੰਸੀਆਂ ਦੇ ਲੋਕ ਹਨ, ਉਹਨਾਂ ਨੂੰ ਪੰਜਾਬ ਵਿੱਚੋਂ ਭਜਾਉਣ ਦੀ ਇਕਮੁੱਠ ਹੋ ਕੇ ਭਜਾਓ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਰਾਜ ਸਥਾਪਿਤ ਕਰਕੇ ਸ਼ਾਂਤੀਪੂਰਵਕ ਮਾਹੌਲ ਬਣਾਓ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ, ਗੁੰਡਾਗਰਦੀ ਤੋਂ ਵਿਦੇਸ਼ਾਂ ਵਿੱਚ ਭੇਜਣ ਦੀ ਖੇਚਲ ਨਾ ਕਰੋ। ਇਹਨਾਂ ਨੂੰ ਪੰਜਾਬ ਅੰਦਰ ਰਹਿ ਕੇ ਇੱਕ ਚੰਗਾ ਜੀਵਨ ਬਸਰ ਕਰਨ ਦਾ ਮਾਹੌਲ ਦਿਓ, ਜੋ ਇਹ ਤੁਹਾਡੇ ਬੱਚੇ ਸਿੱਖ, ਗੁਰਸਿੱਖ ਬਣਨ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਜੁੜਨ। ਪੰਜਾਬ ਅੰਦਰ ਜੋ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ, ਉਸ ਤਰ੍ਹਾਂ ਦਾ ਰਾਜ ਸਥਾਪਿਤ ਕਰੋ ਅਤੇ ਪੰਜਾਬ ਨੂੰ ਖੁਸ਼ਹਾਲ ਬਣਾਓ। ਇੰਨੀਆਂ ਅਪੀਲਾਂ ਬਾਪੂ ਸੂਰਤ ਸਿੰਘ ਜੀ ਵੱਲੋਂ ਕਿਸਾਨਾਂ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਕੀਤੀਆਂ ਗਈਆਂ। ਆਓ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਵੀਡੀਓ ਦੇ ਅੰਤ ਤੱਕ ਬਣੇ ਰਹੋ ਅਤੇ ਵੀਡੀਓ ਪੂਰੀ ਦੇਖੋ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ, "Charity begins at home." ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ।
ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ, ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ।